SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। Punjab ਸਰਕਾਰ ਸੂਬੇ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਬੇਸ਼ੱਕ ਵੱਡੇ ਵੱਡੇ ਉਪਰਾਲੇ ਕਰ ਰਹੀ ਹੈ, ਪਰ ਨੌਜਵਾਨਾਂ ਨੂੰ ਅਕਸਰ ਸ਼ਰੇਆਮ ਨਸ਼ਾ ਕਰਦੇ ਦੇਖਿਆ ਜਾ ਸਕਦਾ ਹੈ। ਸੋਸ਼ਲ ਮੀਡੀਆ ਤੇ ਖੂਬ ਵੀਡੀਓ ਵੀ ਵਾਇਰਲ ਹੁੰਦੀਆਂ ਨੇ। ਨੌਜਵਾਨ ਜਿੱਥੇ ਜਦੋਂ ਸ਼ਰੇਆਮ ਨਸ਼ਾ ਕਰਦੇ ਨੇ, ਇਹ ਨਸ਼ਾ ਉਹਨਾਂ ਦੀ ਸਿਹਤ ਦੇ ਲਈ ਮਾੜਾ ਤਾਂ ਹੁੰਦਾ ਹੀ ਆ, ਪਰ ਨਾਲ ਦੀ ਨਾਲ ਜਦੋਂ ਸ਼ਰੇਆਮ ਨਸ਼ਾ ਕਰਦੇ ਨੇ ਤਾਂ ਇਸ ਹਰਕਤ ਦੇ ਨਾਲ ਆਸ-ਪਾਸ ਦੇ ਨੌਜਵਾਨ ਦੇਖ ਰਹੇ ਖੜੇ ਲੋਕਾਂ ਤੇ ਵੀ ਮਾੜਾ ਪ੍ਰਭਾਵ ਪੈਂਦਾ ਅਤੇ ਉੱਭਰ ਰਹੇ ਨੌਜਵਾਨਾਂ ਨੂੰ ਗਲਤ ਦਿਸ਼ਾ ਮਿਲਦੀ ਹੈ। ਅਜਿਹੇ ਦੇ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿੱਥੇ ਇੱਕ ਨੌਜਵਾਨ ਨਸ਼ਾ ਕਰਨ ਦੀ ਫਿਰਾਕ ਦੇ ਵਿੱਚ ਹੁੰਦਾ ਹੈ, ਤਾਂ ਮੌਕੇ ਤੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਉਸ ਨੌਜਵਾਨ ਨੂੰ ਕਾਬੂ ਕਰ ਲਿਆ ਜਾਂਦਾ ਹੈ ਅਤੇ ਘੂਰ-ਘੂਰ ਦੇ ਵਿੱਚ ਉਹਨਾਂ ਦੇ ਵੱਲੋਂ ਝਾੜ ਪਾਈ ਜਾਂਦੀ ਆ ਅਤੇ ਉਸ ਨੌਜਵਾਨ ਨੂੰ ਥੱਪੜ ਮਾਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਸਰਕਾਰ ਨਸ਼ਾ ਖਤਮ ਕਰਨ ਨੂੰ ਲੈ ਕੇ ਬਹੁਤ ਜ਼ਿਆਦਾ ਗੰਭੀਰ ਹੈ।
ਸਰ ਜੀ, ਸਰ ਜੀ, ਸਾਡਾ ਬੱਚਾ ਜੀ, ਕੰਮ ਕਰੀਦਾ।
ਮੂਹਰੇ ਨਾ ਆਓ। ਲਓ ਲਓ
ਗਏ ਆ, ਚਿੱਟਾ ਲਾਉਂਦੇ ਆ ਕਿ ਨਹੀਂ ਲਾਉਂਦੇ? ਮੌਂਟੀ ਹੋਣੀ ਆ। ਫੜੋ ਲੈ। ਮੇਰਾ ਤਾਂ ਘਰ ਆ ਮੂਹਰੇ, ਮੈਨੂੰ ਕੀ
ਇਹਦਾ ਘਰ ਆ ਸਾਹਮਣੇ, ਆਹ ਮੁੰਡੇ ਦਾ ਸਾਹਮਣੇ। ਮੂਹਰੇ ਨਾ ਆਓ ਜੀ, ਮੁੰਡੇ ਦਾ ਕਰਨਾ। ਮੂਹਰੇ ਨਾ ਆਓ ਜੀ, ਮੂਹਰੇ ਨਾ ਆਓ।
ਮੇਰੀ ਰਿਹਾਇਸ਼ ਆ ਜੀ ਸਾਹਮਣੇ,
ਚਿੱਟੇ ਨੂੰ Punjab ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਫੈਲਾਇਆ ਇਹਨਾਂ ਪਾਰਟੀਆਂ ਨੇ, ਮੈਂ ਕਿਸੇ ਦਾ ਹੁਣ ਕਿਹਦਾ ਨਾਂ ਲਵਾਂ। ਇਹ ਅੱਜ ਇੱਥੇ ਮੈਂ ਆਪਣਾ ਮੋਬਾਈਲ ਆਫਿਸ ਲੈ ਕੇ ਸ਼ਿਕਾਇਤਾਂ ਸੁਣਨ ਆਇਆ ਸੀ, ਤਾਂ ਉਹਦੇ ਵਿੱਚ ਵੀ ਇਹ ਆਈ ਸੀ ਵੀ ਇਸ ਪਲਾਟ ਦੇ ਵਿੱਚ ਚਿੱਟਾ ਵਿਕਦਾ ਵੀ ਹੈ ਤੇ ਲੋਕ ਪੀਂਦੇ ਵੀ ਹੈ। ਤੇ ਬਾਈ ਚਾਂਸ ਜਦੋਂ ਇੱਧਰ ਮੌਕਾ ਦੇਖਣ ਆਏ ਤਾਂ ਕੁਝ ਨੌਜਵਾਨ ਨਸ਼ਾ ਕਰ ਰਹੇ ਸੀ, ਸ਼ਾਇਦ ਵੇਚਣ ਵਾਲਾ ਸੀ, ਉਹ ਭੱਜ ਵੀ ਗਿਆ। ਤਾਂ ਇੱਕ ਮੁੰਡੇ ਨੂੰ ਹੁਣ ਫੜਿਆ ਗਿਆ। ਅਗਰ ਜੇ ਤਾਂ ਇਹ ਪੀਣ ਵਾਲਾ ਹੋਇਆ ਤਾਂ ਇਹਨੂੰ ਜ਼ਰੂਰ ਮੌਕਾ ਦਿਆਂਗੇ, ਜੇ ਕੋਈ ਵੇਚਣ ਵਾਲੇ ਨਾਲ ਇਹਦਾ ਸੰਬੰਧ ਹੋਇਆ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਵਾਂਗੇ। ਪਰ Punjab ਦੇ ਨਾਲ ਨਾਲ ਸਮੁੱਚੇ Punjab ਦੇ ਵਿੱਚ ਨਹੀਂ, ਇਸ ਹਲਕੇ ਦੇ ਵਿੱਚ ਤਾਂ ਮੈਂ ਚਿੱਟਾ ਵੇਚਣ ਦੀ ਕਿਸੇ ਨੂੰ ਆਗਿਆ ਨਹੀਂ ਦੇਵਾਂਗਾ। ਇਹਦੇ ਲਈ ਜੋ ਵੀ ਕਾਰਵਾਈ ਕਰਨੀ ਪਈ ਕਰਾਂਗੇ। ਹਿਸਾਬ ਨਾਲ ਇਹਦੀ ਚਿੱਟੇ ਦੀ ਰਿਕਵਰੀ ਹੋ ਰਹੀ ਹੈ, ਉਸ ਤੋਂ ਤਾਂ ਲੱਗਦਾ ਵੀ ਕਾਫੀ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ ਤੇ ਸਮਾਂ ਹੋਰ ਲੱਗੂਗਾ। ਕਿ ਮੈਂ ਇਸ ਮਾਧਿਅਮ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਲੋਕਾਂ ਨੂੰ ਜਾਗਣਾ ਪੈਣਾ। ਜਿਵੇਂ ਅੱਜ ਮੇਰੇ ਮੋਬਾਈਲ ਦਫ਼ਤਰ ਵਿੱਚ ਕਿਸੇ ਨੇ ਹਿੰਮਤ ਕਰਕੇ ਸ਼ਿਕਾਇਤ ਕਰੀ, ਅਸੀਂ ਕਾਰਵਾਈ ਕਰਨ ਆਏ ਤਾਂ ਬੰਦੇ ਮੌਕੇ ਤੇ ਫੜੇ ਗਏ। ਇਸੇ ਤਰ੍ਹਾਂ ਜੇ ਤੁਸੀਂ ਸਾਰੇ ਆਪਣੀ ਜ਼ਮੀਰ ਨੂੰ ਜਗਾ ਕੇ ਇਹ ਸਮਝੋ ਵੀ ਇਹ ਅੱਗ ਕਿਸੇ ਦੇ ਘਰ 'ਚ ਨਹੀਂ, ਸਾਡੇ ਘਰ 'ਚ ਲੱਗੀ ਹੋਈ ਹੈ, ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ Punjab ਦੇ ਵਿੱਚੋਂ ਨਸ਼ੇ ਨੂੰ ਖਤਮ ਕਰ ਦਿਆਂਗੇ। SHO Davinder Singh ji ਨੇ, ਉਹਨਾਂ ਨੇ ਮੌਕੇ ਤੇ ਕਾਰਵਾਈ ਕਰਕੇ ਬੰਦਿਆਂ ਨੂੰ ਫੜਿਆ ਵੀ ਹੈ। ਜਿਹੜੇ ਭੱਜ ਗਏ ਮੁੰਡੇ, ਉਹਨਾਂ ਨੂੰ ਵੀ ਸ਼ਾਮ ਤੱਕ ਰਾਉਂਡ ਅਪ ਕਰਾਂਗੇ, ਪਰ ਨਸ਼ਾ ਨਾ ਕਿਸੇ ਨੂੰ ਵੇਚਣ ਦਿਆਂਗੇ ਤੇ ਨਾ ਪੀਣ ਦਿਆਂਗੇ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।